Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਅਸੀਂ ਹਮੇਸ਼ਾ ਆਹੀ ਚਾਹੁੰਦੇ ਹਾਂ ਕਿ ਜਿੰਨਾ ਵੀ ਸਮਾਂ ਸਾਨੂੰ ਮਿਲਦਾ ਹੈ, ਅਸੀਂ ਵੱਧ ਤੋਂ ਵੱਧ ਪਰਮਾਤਮਾ ਦੀ ਭਗਤੀ 'ਚ ਲਗਾ ਸਕੀਏ। ਜਿੰਨਾ ਕਿ ਸਾਡੇ ਸਰੀਰ ਦੇ ਵਿੱਚ ਸਵਾਸ ਹਨ, ਹਰ ਸਵਾਸ ਨਾਲ ਅਸੀਂ ਬਾਣੀ ਪੜ੍ਹ ਸਕੀਏ, ਅਸੀਂ ਨਾਮ ਜਪ ਸਕੀਏ। ਪਰ ਅੱਜ ਕੱਲ੍ਹ ਮਨੁੱਖ ਇਹੋ ਜਿਹਾ ਹੈ ਨਾ ਕਿ ਬੀਬੀਆਂ ਜਿੱਥੇ ਗੱਲਾਂ ਕਰਨੀਆਂ ਹੋਣ ਜਾਂ ਚੁਗਲੀਆਂ ਕਰਨੀਆਂ ਹੋਣ ਤਾਂ 2-2 ਘੰਟੇ ਪਤਾ ਵੀ ਨਹੀਂ ਲੱਗਦਾ ਵੀ ਇਹਨਾਂ ਨੂੰ ਕੋਈ ਦੁੱਖ ਤਕਲੀਫ ਹੈ। ਪਰ ਜਦੋਂ ਬਾਣੀ ਪੜ੍ਹਨੀ ਹੋਵੇ, ਸਾਡੇ ਲੱਕ 'ਚ ਦਰਦ ਹੈ। ਮੋਸਟਲੀ ਇਹੀ ਸੁਣਿਆ ਹੈ ਕਿ ਬੀਬੀਆਂ ਇਹੀ ਕਹਿੰਦੀਆਂ ਨੇ, ਸਾਡੇ ਕੋਲ ਬੈਠਿਆ ਨਹੀਂ ਜਾਂਦਾ, ਸਾਡੇ ਗੋਡੇ ਦਰਦ ਕਰਦੇ ਨੇ, ਸਾਡੀ ਕਮਰ 'ਚ ਦਰਦ ਹੈ। ਇਹ ਸਿਰਫ ਬਹਾਨੇ ਹੁੰਦੇ ਨੇ ਪਰਮਾਤਮਾ ਤੋਂ ਦੂਰ ਜਾਣ ਦੇ, ਵੀ ਪਰਮਾਤਮਾ ਦਾ ਨਾਮ ਨਹੀਂ ਜਪਣਾ। ਹਾਂ, ਸਵੇਰੇ ਇੱਕ ਤਰ੍ਹਾਂ ਗੁਰਦੁਆਰਾ ਸਾਹਿਬ ਗਏ, ਮੱਥਾ ਟੇਕਿਆ, ਚਲੋ ਅਸੀਂ ਆਪਣੀ ਡਿਊਟੀ ਨਿਭਾਤੀ ਹੈ, ਹੁਣ ਸਾਰਾ ਦਿਨ ਸਾਨੂੰ ਕੋਈ ਲੋੜ ਨਹੀਂ ਪਰਮਾਤਮਾ ਦਾ ਨਾਮ ਲੈਣ ਦੀ। ਪਰ ਦੇਖੋ, ਪਰਮਾਤਮਾ ਨੇ ਸਾਨੂੰ ਇਹ ਜੋਨੀ ਜਿਹੜੀ ਦਿੱਤੀ ਹੈ, ਇਹ ਸਰੀਰ ਦਿੱਤਾ ਹੈ, ਇਹ ਸਰੀਰ ਦੀ ਜੋ ਕਾਇਆ ਦਿੱਤੀ ਹੈ, ਵੀ ਪਰਮਾਤਮਾ ਨੇ ਇਹੀ ਕਿਹਾ ਹੈ ਕਿ ਤੁਸੀਂ ਨਾਮ ਸਿਮਰਨ ਕਰੋ, ਆਪਣਾ ਘਰ ਦਾ ਕੰਮ ਵੀ ਕਰੋ, ਸਾਰੇ ਕੰਮ ਕਰੋ, ਪਰ ਨਾਲ ਨਾਲ ਪਰਮਾਤਮਾ ਦੀ ਭਗਤੀ ਵੀ ਕਰੋ, ਜਿਹਦੇ ਨਾਲ ਕਿ ਸਾਨੂੰ ਬਾਅਦ ਵਿੱਚ ਪਛਤਾਉਣਾ ਨਾ ਪਵੇ ਅਤੇ ਤੁਹਾਡਾ ਅਗਲਾ ਰਸਤਾ ਵੀ ਸਾਫ਼ ਹੋਵੇ। ਪਰ ਅੱਜ ਕੱਲ੍ਹ ਕੋਈ ਵੀ ਨਹੀਂ ਮੰਨਦਾ ਵੀ ਅਸੀਂ ਪਰਮਾਤਮਾ ਦੇ ਨਾਲ ਜੁੜੀਏ ਜਾਂ ਅਸੀਂ ਪਰਮਾਤਮਾ ਦਾ ਨਾਮ ਲਈਏ। ਜਦੋਂ ਜਿਹਦਾ ਮਨ ਹੁੰਦਾ ਹੈ, ਉਹ ਉੱਦਾਂ ਹੀ ਕਰਦਾ ਹੈ। ਕਿਸੇ ਦੇ ਕਹਿਣ ਨਾਲ ਕਦੇ ਕੋਈ ਬਦਲਦਾ ਨਹੀਂ ਹੈ। ਇਹ ਤਾਂ ਪਰਮਾਤਮਾ ਵੱਲੋਂ ਹੀ ਮਿਹਰ ਪਵੇ ਉਸ ਦੇ ਦਿਲ ਵਿੱਚ, ਤਾਂ ਜਾ ਕੇ ਕਿਤੇ ਉਹਨੂੰ ਪਤਾ ਲੱਗਦਾ ਹੈ ਕਿ ਇਹ ਪਰਮਾਤਮਾ ਹੈ। ਜਦੋਂ ਸਾਨੂੰ ਕੋਈ ਸੱਟ ਲੱਗੇ ਨਾ, ਜਦੋਂ ਸਾਨੂੰ ਕੋਈ ਬਿਮਾਰੀ ਲੱਗੇ ਜਾਂ ਸਾਨੂੰ ਕੋਈ ਦੁੱਖ ਆਵੇ, ਫਿਰ ਅਸੀਂ ਭੱਜਦੇ ਹਾਂ ਕਿ ਪਰਮਾਤਮਾ ਕਿੱਥੇ ਹੈ। ਫਿਰ ਅਸੀਂ ਕਰਦੇ ਹਾਂ ਕਿ ਹੁਣ ਬਾਣੀ ਦਾ ਜਾਪ ਕਰੀਏ, ਹੁਣ ਟਾਈਮ ਆਇਆ ਹੈ। ਪਰ ਖੁਸ਼ੀ ਵੇਲੇ ਸ਼ੁਕਰਾਨਾ ਵੀ ਨਹੀਂ ਕਰਦੇ। ਐਸੇ ਵੀ ਕਈ ਮਨੁੱਖ ਮੈਂ ਆਪਣੀ ਜ਼ਿੰਦਗੀ ਵਿੱਚ ਅੱਖਾਂ ਨਾਲ ਵੇਖੇ ਨੇ, ਜਿਨ੍ਹਾਂ ਦੇ ਨਾਮ ਦੀ ਸ਼ੁਰੂਆਤ, ਜਿਨ੍ਹਾਂ ਦੇ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੀ ਹੋ ਜਾਂਦੀ ਹੈ। ਕੰਮ ਕਾਜ 'ਤੇ ਜਾਣਾ, ਆਪਣਾ ਕੰਮ ਕੀਤਾ, ਸ਼ਾਮ ਨੂੰ ਆਏ, ਦਾਰੂ ਪੀ ਲਈ, ਬਸ ਇੰਨਾ ਕੁ ਹੀ ਉਹਨਾਂ ਦੀ ਜ਼ਿੰਦਗੀ ਦਾ ਮਕਸਦ ਹੁੰਦਾ ਹੈ। ਜਿੱਦਾਂ ਦੇਖੋ ਕਿ ਪਰਮਾਤਮਾ ਨੇ ਸਾਨੂੰ ਦਿੱਤਾ ਹੈ ਇਹ ਜੀਵਨ, ਅਸੀਂ ਰੋਟੀ ਖਾਂਦੇ ਹਾਂ ਨਾ, ਤਾਂ ਦੇਖੋ ਸਾਡੇ ਸਰੀਰ ਵਿੱਚ ਜਿਵੇਂ ਅਸੀਂ ਸੁਣ ਲਈਦਾ ਹੈ ਕਿ ਮੈਨੂੰ ਪੱਥਰੀ ਹੈ, ਅਤੇ ਅਸੀਂ ਦੇਖਿਆ ਕਿ ਅਸੀਂ ਤਾਂ ਰੋਟੀ ਖਾਂਦੇ ਹਾਂ, ਅਸੀਂ ਫਲ ਫਰੂਟ ਖਾਈਦੇ ਨੇ, ਸਬਜ਼ੀ ਖਾਈਦੀ ਹੈ, ਵਿੱਚ ਕੋਈ ਪੱਥਰ ਨਹੀਂ ਖਾਂਦੇ ਆਪਾਂ, ਪਰ ਫਿਰ ਵੀ ਸਰੀਰ ਦੇ ਅੰਦਰ ਪੱਥਰੀ ਕਿੱਥੋਂ ਪੈਦਾ ਹੋ ਜਾਂਦੀ ਹੈ? ਅੱਜ ਮੈਂ ਤੁਹਾਨੂੰ ਆਹ ਵਿਸਤਾਰ ਨਾਲ ਦੱਸਾਂਗੀ ਕਿ ਦੇਖੋ, ਜਿਵੇਂ ਸਾਡਾ ਸਰੀਰ ਖਾਧੇ ਹੋਏ ਭੋਜਨ ਨੂੰ, ਕੁਛ ਭੋਜਨ ਨੂੰ ਜਿਸ ਨੂੰ ਕਿ ਉਹ ਪਚਾ ਨਹੀਂ ਨਾ ਸਕਦਾ, ਅਤੇ ਉਹ ਇੱਕ ਸਾਈਡ 'ਤੇ ਛੋਟੇ ਛੋਟੇ ਕਣ ਮਿਲ ਕੇ ਉਹ ਪੱਥਰੀ ਬਣ ਜਾਂਦੀ ਹੈ, ਉਹ ਸਟੋਨ ਬਣ ਜਾਂਦੇ ਨੇ। ਅਤੇ ਇੱਦਾਂ ਹੀ ਜੇ ਅਸੀਂ ਪਰਮਾਤਮਾ ਦਾ ਨਾਮ ਨਹੀਂ ਨਾ ਲਵਾਂਗੇ ਤਾਂ ਸਾਡਾ ਜੀਵਨ ਵੀ ਉਸ ਪੱਥਰੀ ਬੇਕਾਰ ਹੈ, ਉਸ ਪੱਥਰੀ ਵਾਂਗੂ ਹੀ ਹੈ। ਸਾਡੇ ਜੀਵਨ ਦਾ ਵੀ ਕੋਈ ਮੋਲ ਨਹੀਂ ਹੈ। ਇਹ ਜੋ ਸਰੀਰ ਸਾਨੂੰ ਪਰਮਾਤਮਾ ਨੇ ਦਿੱਤਾ ਹੈ, ਗੁਰਸਿੱਖ ਜੀਵਨ ਦਿੱਤਾ ਹੈ, ਹਰ ਇੱਕ ਧਰਮ ਨੂੰ, ਹਰ ਇੱਕ ਜਾਤ ਨੂੰ, ਹਰ ਇੱਕ ਧਰਮ ਦਾ, ਹਰ ਇੱਕ ਜਾਤ ਦਾ, ਚਲੋ ਹਿੰਦੂਆਂ ਦਾ ਹਿੰਦੂ ਪੜ੍ਹਦੇ ਨੇ ਗੀਤਾ ਕੁਰਾਨ, ਈਸਾਈ ਪੜ੍ਹਦੇ ਨੇ ਬਾਈਬਲ ਅਤੇ ਪੰਜਾਬੀ ਪੜ੍ਹਦੇ ਨੇ ਗੁਰੂ ਗ੍ਰੰਥ ਸਾਹਿਬ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਦੇਖੋ, ਇੱਦਾਂ ਹਰੇਕ ਦੇ ਆਪਣੇ ਆਪਣੇ ਧਰਮ ਹਨ, ਹਰ ਕੋਈ ਆਪਣੇ ਗੁਰੂ ਨੂੰ ਮੰਨਦਾ ਹੈ। ਸਾਨੂੰ ਤਾਂ ਗੁਰਾਂ ਜੀ ਨੇ ਸਾਨੂੰ ਅਤੇ ਪੰਜਾਬੀਆਂ ਨੂੰ ਆਪਣੇ ਗੁਰੂ ਨੇ ਗੁਰਸਿੱਖੀ ਦੀ ਦਾਤ ਦਿੱਤੀ ਹੈ। ਪਰਮਾਤਮਾ ਦਾ ਨਾਮ ਸਿਮਰਨ ਲਈ ਸਾਨੂੰ ਕਿੰਨੀਆਂ ਕੁ ਹੀ ਵਿਉਂਤਾਂ ਬਣਾ ਬਣਾ ਕੇ ਸਾਨੂੰ ਗੁਰੂ ਸਾਹਿਬ ਦੇ ਨਾਲ ਜੋੜਦੇ ਨੇ। ਅਸੀਂ ਸੁਣਿਆ ਹੈ, ਜਿਵੇਂ ਅਸੀਂ ਵੇਖਦੇ ਹਾਂ ਕਿ TV ਦੇ ਉੱਤੇ ਜਾਂ ਫੋਨ ਦੇ ਉੱਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਕਈ ਵੀਡੀਓ ਕਈ ਲੋਕ ਬਹੁਤ ਪਾਉਂਦੇ ਨੇ। ਕਈ ਉੱਥੇ ਜਰਨਲਿਸਟ ਜਾ ਕੇ ਲੋਕਾਂ ਤੋਂ, ਹਰ ਇੱਕ ਲੋਕਾਂ ਤੋਂ ਪੁੱਛਦੇ ਨੇ, ਫਿਰ ਉਹ ਵੀਡੀਓ ਬਣਾ ਕੇ ਪਾਉਂਦੇ ਨੇ ਵੀ ਸਾਡੀ ਆਹ ਬਿਮਾਰੀ ਟੁੱਟ ਗਈ। ਵੇਖੋ, ਇਹ ਵੀ ਪਰਮਾਤਮਾ ਦਾ ਹੀ, ਇਹਦਾ ਮਤਲਬ ਪਰਮਾਤਮਾ ਧਰਤੀ 'ਤੇ ਹੈ, ਸਾਡੇ ਵਿੱਚ ਹੀ ਹੈ, ਸਾਡੀ ਗੱਲ ਸੁਣਦਾ ਵੀ ਹੈ, ਸਾਡੀ ਗੱਲ ਮੰਨਦਾ ਵੀ ਹੈ, ਸਾਡੇ ਉੱਤੇ ਜੋ ਬਿਪਤਾ ਆਉਂਦੀ ਹੈ ਉਸ ਨੂੰ ਦੂਰ ਕਰਦਾ ਹੈ। ਜੇ ਕੋਈ ਭੁੱਖਾ ਹੈ ਉਸ ਦੀ ਪਿਆਸ ਬੁਝਾਉਂਦਾ ਹੈ, ਉਹਨੂੰ ਅੰਨ ਭੋਜਨ ਦੀ ਪੂਰਤੀ ਕਰਾਉਂਦਾ ਹੈ, ਅਤੇ ਜੇ ਕੋਈ ਬਿਮਾਰ ਹੈ ਉਸ ਨੂੰ ਵੀ ਠੀਕ ਕਰਦੇ ਹਾਂ। ਪਰਮਾਤਮਾ ਹਰ ਇੱਕ ਕੰਮ ਕਰ ਸਕਦਾ ਹੈ, ਪਰ ਸਿਰਫ ਕਹਿੰਦੇ ਨਾ ਕਿ ਪਰਮਾਤਮਾ ਬੰਦੇ ਨੂੰ ਮੌਕਾ ਜ਼ਰੂਰ ਦਿੰਦਾ ਹੈ ਜ਼ਿੰਦਗੀ 'ਚ ਇੱਕ ਵਾਰ ਕਿ ਹਾਂ, ਇਹ ਸੁਧਰ ਕੇ ਅਤੇ ਗੁਰਬਾਣੀ ਨਾਲ ਜੁੜ ਜਾਵੇ। ਇਹ ਮੌਕਾ ਉਸ ਬੰਦੇ ਨੇ ਖੁਦ ਸੰਭਾਲਣਾ ਹੁੰਦਾ ਹੈ। ਜਿਹਨੇ ਸੰਭਾਲ ਲਿਆ, ਜਿਹਨੇ ਪਰਮਾਤਮਾ ਦਾ ਲੜ ਫੜ ਲਿਆ, ਉਹ ਤਾਂ ਤਰ ਜਾਂਦੇ ਨੇ, ਅਤੇ ਜਿਨ੍ਹਾਂ ਨੇ ਪਰਮਾਤਮਾ ਦਾ ਲੜ ਫੜਿਆ ਹੀ ਨਹੀਂ, ਜਿਨ੍ਹਾਂ ਨੇ ਕਦੀ ਪਰਮਾਤਮਾ ਦਾ ਨਾਮ ਜਪਿਆ ਹੀ ਨਹੀਂ, ਉਹਨਾਂ ਨੇ ਕੀ ਕਰਨਾ ਹੈ? ਉਹਨਾਂ ਦੀਆਂ ਫਿਰ ਅਗਲੀਆਂ ਜੋਨੀਆਂ ਸ਼ੁਰੂ ਹੋ ਜਾਂਦੀਆਂ ਨੇ। ਇੱਕ ਵਾਰ ਮਰ ਗਏ, ਕੀੜੇ ਮਕੌੜੇ ਬਣ ਗਏ, ਦੂਜੀ ਵਾਰ ਮਰ ਗਏ, ਕੁਛ ਹੋਰ ਬਣ ਗਏ, ਜਾਨਵਰ ਬਣ ਗਏ, ਕੋਈ ਕੁੱਤਾ ਬਣ ਗਿਆ, ਕੋਈ ਬਿੱਲੀ ਬਣ ਗਿਆ, ਕੋਈ ਕਿਵੇਂ ਦਾ ਬਣ ਗਿਆ।
ਦੇਖੋ, ਦੇਖਿਆ ਤਾਂ ਅਸੀਂ ਵੀ ਕੁਝ ਨਹੀਂ ਹੈ ਕਿ ਸਾਡੇ ਮਰਨ ਤੋਂ ਬਾਅਦ ਅਸੀਂ ਕੀ ਬਣਨਾ ਹੈ, ਪਰ ਫਿਰ ਵੀ ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਪਰਮਾਤਮਾ ਦਾ ਸਿਮਰਨ ਕਰ ਸਕੀਏ ਅਤੇ ਵੱਧ ਤੋਂ ਵੱਧ ਪਾਠ ਕਰ ਸਕੀਏ। ਸੁਖਮਨੀ ਸਾਹਿਬ ਦਾ ਪਾਠ ਕਰੀਏ, ਜਪੁਜੀ ਸਾਹਿਬ ਦਾ ਪਾਠ ਕਰੀਏ, ਕੋਈ ਵੀ ਪਾਠ ਤੁਸੀਂ ਆਪਣੇ ਮਨ ਵਿੱਚ ਧਾਰ ਲਵੋ, ਤੁਸੀਂ ਉਸ ਤਰ੍ਹਾਂ ਉਹ ਪਾਠ ਕਰੋ। ਜੇ ਤੁਹਾਨੂੰ ਕੋਈ ਲੱਗਦਾ ਹੈ ਕਿ ਸਾਨੂੰ ਕੋਈ ਬਿਮਾਰੀ ਹੈ ਜਾਂ ਕਿਸੇ ਤਰ੍ਹਾਂ ਦਾ ਕੁਝ ਵੀ ਹੈ, ਤਾਂ ਤੁਸੀਂ ਪਾਠ ਦੇ ਰਾਹੀਂ ਤੁਸੀਂ ਆਪਣਾ ਜੀਵਨ ਸਫਲ ਬਣਾ ਸਕਦੇ ਹੋ। ਅੱਜ ਜਿਵੇਂ ਮੈਂ ਤੁਹਾਨੂੰ ਇੱਕ ਕਥਾ ਸੁਣਾਵਾਂਗੀ, ਜੋ ਕਿ ਇਹ ਮੈਂ ਚੁਪਹਿਰਾ ਸਾਹਿਬ 'ਚ ਅੱਖਾਂ ਨਾਲ ਵੇਖੀ ਹੈ, ਕੰਨਾਂ ਨਾਲ ਸੁਣੀ ਹੈ। ਇਹ ਕੋਈ ਝੂਠ ਨਹੀਂ ਹੈ ਕਿ ਹਾਂ ਜੀ ਮੈਂ ਤੁਹਾਨੂੰ ਕਥਾ ਸੁਣਾ ਰਹੀ ਹਾਂ ਅਤੇ ਮੈਂ ਬਹੁਤ ਵਿਦਵਾਨ ਹਾਂ। ਨਹੀਂ, ਮੈਂ ਵੀ ਇੱਕ ਤੁੱਛ ਪ੍ਰਾਣੀ ਹਾਂ, ਤੁਹਾਡੇ ਵਾਂਗੂ ਹੀ ਆਮ ਹੀ। ਕੋਈ ਐਡਾ ਗੁਣ ਨਹੀਂ ਹੈ ਮੇਰੇ ਵਿੱਚ ਕਿ ਮੈਂ ਕਿਸੇ ਨੂੰ ਦੱਸ ਸਕਾਂ, ਕਿ ਬਾਣੀ ਦਾ ਬਖਿਆਨ ਕਰ ਸਕਾਂ। ਨਹੀਂ, ਸਿਰਫ ਇਹੀ ਹੈ ਕਿ ਤੁਹਾਨੂੰ ਵੱਧ ਤੋਂ ਵੱਧ ਰੱਬ ਨਾਲ ਜੁੜਨ ਲਈ ਸਿਰਫ ਇੰਨਾ ਕੁ ਹੀ ਮੇਰਾ ਮਕਸਦ ਹੈ ਕਿ ਵੱਧ ਤੋਂ ਵੱਧ ਲੋਕ ਪਰਮਾਤਮਾ ਦੇ ਨਾਲ ਜੁੜਨ, ਜ਼ਿਆਦਾ ਤੋਂ ਜ਼ਿਆਦਾ ਗਿਆਨ ਉਹਨਾਂ ਦੇ ਵਿੱਚ ਵੀ ਆਵੇ, ਜ਼ਿਆਦਾ ਤੋਂ ਜ਼ਿਆਦਾ ਉਹ ਵੀ ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸੁਚੱਜੇ ਢੰਗ ਨਾਲ ਜੀ ਸਕਣ। ਦੇਖੋ, ਮਨੁੱਖ ਗਲਤੀਆਂ ਦਾ ਪੁਤਲਾ ਹੈ ਅਤੇ ਗਲਤੀ ਕਰਨ ਤੋਂ ਬਾਅਦ ਜੇ ਤਾਂ ਕੋਈ ਸੁਧਰ ਜਾਵੇ ਤਾਂ ਸਮਝ ਲਓ ਕਿ ਉਹ ਪਰਮਾਤਮਾ ਦਾ ਪੱਲਾ ਫੜ ਹੀ ਲਿਆ ਹੈ, ਅਤੇ ਜੇ ਕੋਈ ਗਲਤੀ ਤੋਂ ਬਾਅਦ ਵੀ ਨਾ ਸੁਧਰੇ ਤਾਂ ਸਮਝ ਲਵੋ ਕਿ ਬਸ ਉਹ ਤਾਂ ਹੁਣ ਇੱਕ ਜਾਨਵਰ ਦੀ ਜੋਨੀ ਦੇ ਵਿੱਚ ਹੀ ਹੈ। ਦੇਖੋ, ਇੱਕ ਵੀਰ ਜੀ ਸਨ ਜੋ ਕਿ ਬਹੁਤ ਹੀ ਸ਼ਰਾਬ ਪੀਂਦੇ ਸੀ, ਬਹੁਤ ਹੀ ਜ਼ਿਆਦਾ ਸ਼ਰਾਬ ਪੀਂਦੇ ਸੀ। ਦੇਖੋ, ਘਰ ਵਾਲੀ ਨੇ ਕੰਮ ਕਰਕੇ ਬੱਚਿਆਂ ਨੂੰ ਪਾਲਣਾ, ਘਰ ਵਾਲੀ ਨੇ ਮਜ਼ਦੂਰੀ ਕਰਕੇ ਬੱਚਿਆਂ ਦਾ ਪੇਟ ਭਰਨਾ, ਘਰ ਵਾਲੀ ਨੇ ਜਿਵੇਂ ਮਰਜ਼ੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਨਾ, ਪਰ ਉਸ ਵੀਰ ਜੀ 'ਤੇ ਦੇਖ ਕੇ ਵੀ ਕੋਈ ਅਸਰ ਨਹੀਂ ਪੈਣਾ ਵੀ ਮੇਰੇ ਘਰ ਦੇ ਮੈਨੂੰ ਵੇਖ ਕੇ ਦੁਖੀ ਨੇ, ਮੇਰੇ ਘਰ ਦੇ ਮੈਨੂੰ ਦੇਖ ਦੇਖ ਕੇ ਵੀ ਦੁਖੀ ਨੇ, ਵੀ ਜੇ ਕੱਲ੍ਹ ਨੂੰ ਇਹਨੂੰ ਕੁਛ ਹੋ ਜਾਏਗਾ ਫਿਰ ਅਸੀਂ ਕੀ ਕਰਾਂਗੇ। ਚਲੋ ਹੁਣ ਤਾਂ ਥੋੜ੍ਹੇ ਬਹੁਤੇ ਪੈਸੇ ਲਿਆ ਹੀ ਦਿੰਦਾ ਹੈ, ਜਿਹਦੇ ਨਾਲ ਕਿ ਬੱਚਿਆਂ ਦਾ ਕਾਰਗੁਜ਼ਾਰ ਚੱਲ ਹੀ ਪੈਂਦਾ ਹੈ। ਕੋਈ ਮਾੜਾ ਮੋਟਾ ਦਿਹਾੜੀ ਦੱਫਾ ਕਰਕੇ ਘਰ ਦਾ ਗੁਜ਼ਾਰਾ ਚੱਲ ਪੈਂਦਾ ਹੈ। ਚਲੋ, ਪਰ ਕਹਿੰਦੇ ਨਾ, ਦੇਖ ਕੇ ਉਹ ਕਦੇ ਨਹੀਂ ਸਮਝ ਸਕਦੇ ਕਿ ਦੂਸਰੇ ਦੇ ਦਿਲ ਵਿੱਚ ਕਿੰਨਾ ਦੁੱਖ ਹੈ। ਉਹਨਾਂ ਨੂੰ ਇਹੋ ਜਿਹੀ ਹਾਲਤ ਵਿੱਚ ਦੇਖ ਕੇ ਉਹਨਾਂ ਨੇ ਆਪਣਾ ਸ਼ਰਾਬ ਪੀਣੀ, ਮਸਤ ਰਹਿਣਾ, ਆਪਣੀ ਮਸਤੀ ਦੇ ਵਿੱਚ ਹੀ ਮਸਤ ਰਹਿਣਾ। ਵੀ ਦੇਖੋ, ਜਿਵੇਂ ਸ਼ਰਾਬ ਹੀ ਉਹਨਾਂ ਦਾ ਜੀਵਨ ਹੈ, ਸ਼ਰਾਬ ਦੇ ਨਾਲ ਹੀ ਜੀਣਾ, ਸ਼ਰਾਬ ਦੇ ਨਾਲ ਹੀ ਸਮਝ ਲਓ ਮਰਨਾ। ਕਿਉਂਕਿ ਜਦੋਂ ਬੰਦਾ ਸ਼ਰਾਬ ਦਾ ਆਦੀ ਹੋ ਜਾਂਦਾ ਹੈ ਨਾ, ਤਾਂ ਉਹਦੇ ਦਿਮਾਗ ਜਿਹੜਾ ਹੈ ਉਹ ਚੰਗੀਆਂ ਚੀਜ਼ਾਂ ਨੂੰ ਕੰਟਰੋਲ ਕਰਨਾ ਬੰਦ ਕਰ ਦਿੰਦਾ ਹੈ ਅਤੇ ਬੁਰੀਆਂ ਚੀਜ਼ਾਂ, ਜਿੱਦਾਂ ਦੀ ਉਹਨੂੰ ਸੰਗਤ ਮਿਲ ਗਈ, ਜੇ ਕੋਈ ਸ਼ਰਾਬ ਪੀਣ ਵਾਲੇ ਮਿਲ ਗਏ ਤਾਂ ਵਾਹ ਕਿਆ ਦਿਨ ਹੈ ਅੱਜ, ਅੱਜ ਦਿਨ ਬਣ ਗਿਆ, ਇਹੀ ਕਿਹਾ।
ਕਰਨਾ। ਅਤੇ ਜੇ ਕੋਈ ਸੰਤ ਲੋਕ ਮਿਲ ਜਾਣਾ ਜਾਂ ਕੋਈ ਕਿਤੇ ਪ੍ਰਵਚਨ ਸਤਸੰਗ ਜਾਣ ਲਈ ਕਹਿਣਾ, ਤਾਂ ਘਰ ਦੇ ਵਿੱਚ ਕਲੇਸ਼ ਹੀ ਕਲੇਸ਼। ਅਤੇ ਜੇ ਕਿਤੇ ਵਿਆਹ ਸ਼ਾਦੀ 'ਤੇ ਜਾਣਾ, ਉੱਥੇ ਜਾ ਕੇ ਵੀ ਵਾਧੂ ਤੋਂ ਵਾਧੂ ਸ਼ਰਾਬ ਪੀਣੀ ਅਤੇ ਲੋਕਾਂ ਦੀ ਨਜ਼ਰਾਂ ਵਿੱਚ ਆਉਣਾ, ਲੋਕਾਂ ਨੇ ਬਹੁਤ ਗਲਤ ਬੋਲਣਾ, ਸ਼ਰਾਬੀ, ਐਬੀ, ਕੁਛ ਵੀ ਜਿੱਦਾਂ ਮਤਲਬ। ਪਰ ਇਹ ਮਿਹਣੇ ਸਾਰੇ ਉਸਦੀ ਪਤਨੀ ਨੂੰ ਸੀ ਵੀ ਉਹ ਭੈਣ ਜੀ ਨੂੰ ਵੀ ਮਤਲਬ ਲੋਕ ਬਹੁਤ ਬੁਰਾ ਭਲਾ ਕਹਿੰਦੇ ਨੇ ਜਦੋਂ ਕੋਈ ਸ਼ਰਾਬ ਪੀਂਦਾ ਹੈ ਜਾਂ ਕੋਈ ਡਿੱਗਦਾ ਹੈ ਜਾਂ ਕੋਈ ਸ਼ਰਾਬ ਪੀ ਕੇ ਫਾਲਤੂ ਦੀ ਗੱਲਾਂ ਕਰਦਾ ਹੈ ਜਾਂ ਨੱਚਦਾ ਹੈ ਜਾਂ ਕੁਛ ਵੀ, ਲੋਕ ਉਸਨੂੰ ਬਹੁਤ ਬੁਰਾ ਸਮਝਦੇ ਨੇ। ਜਿਹੜੇ ਕਿ ਲੋਕ ਗੁਰਬਾਣੀ ਨਾਲ ਜੁੜੇ ਹੋਏ ਨੇ, ਜਿਹੜੇ ਕਿ ਲੋਕ ਗੁਰਸੰਗਤ ਵਿੱਚ ਹਨ, ਉਹਨਾਂ ਨੂੰ ਇਹ ਸਭ ਚੀਜ਼ਾਂ ਬਿਲਕੁਲ ਪਸੰਦ ਨਹੀਂ ਹੁੰਦੀਆਂ। ਪਰ ਜਿਹੜੇ ਨਸ਼ੇ ਦੇ ਆਦੀ ਹੁੰਦੇ ਹਨ, ਉਹਨਾਂ ਦੀ ਉਸ ਦਿਨ ਬੱਲੇ ਬੱਲੇ ਹੀ ਹੁੰਦੀ ਹੈ। ਇੱਦਾਂ ਹੀ ਉਸ ਵੀਰ ਨੇ ਕਰਨਾ ਕਰਨਾ ਕਿ ਉਹਨੇ ਆਪਣੇ ਪਰਿਵਾਰ ਵੱਲ ਕੋਈ ਧਿਆਨ ਨਹੀਂ ਦੇਣਾ ਕਰਨਾ ਅਤੇ ਨਾ ਹੀ ਉਸਨੇ ਦੇਖਿਆ ਕਰਨਾ ਕਿ ਮੇਰੇ ਬੱਚਿਆਂ ਦਾ ਗੁਜ਼ਾਰਾ ਕਿਵੇਂ ਹੋ ਜਾਏਗਾ ਜੇ ਮੈਨੂੰ ਕੁਛ ਹੋਵੇਗਾ। ਇੱਦਾਂ ਹੀ ਉਹ ਨਿੱਤ ਦੇ ਸ਼ਰਾਬੀ, ਨਿੱਤ ਦਾ ਆਦੀ ਰਹਿਣ ਲੱਗ ਪਿਆ। ਅਤੇ ਉਹ ਭੈਣ ਨੇ ਕਿਹਾ ਕਿ ਮੈਂ ਚੁਪਹਿਰਾ ਸਾਹਿਬ ਕਰਨ ਲੱਗ ਪਈ, ਮੈਂ ਘਰੇ ਹੀ ਚੁਪਹਿਰਾ ਸਾਹਿਬ ਕਰਦੀ ਸੀ। ਮੈਂ ਪਰਮਾਤਮਾ ਨੂੰ ਇਹੀ ਹਮੇਸ਼ਾ ਮੰਗਦੀ ਕਿ ਸੱਚੇ ਪਾਤਸ਼ਾਹ, ਬਸ ਮੇਰੇ ਘਰ ਵਾਲੇ ਨੂੰ ਸੁਬੁੱਧੀ ਬਖਸ਼ ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਤੁਹਾਡੇ ਨਾਮ ਨਾਲ ਜੁੜ ਜਾਵੇ। ਕਹਿੰਦੇ ਨਾ, ਪਰਮਾਤਮਾ ਦੇ ਘਰ ਵਿੱਚ ਕੀਤੀ ਹੋਈ ਅਰਦਾਸ, ਦੁਖੀ ਮਨ ਨਾਲ, ਦੁਖੀ ਹਿਰਦੇ ਨਾਲ ਕੀਤੀ ਹੋਈ ਅਰਦਾਸ ਜ਼ਰੂਰ ਹੀ ਕਬੂਲ ਹੁੰਦੀ ਹੈ। ਅਤੇ ਵੇਖੋ, ਕਹਿੰਦੇ 2 ਸਾਲ ਹੋ ਗਏ ਮੈਨੂੰ ਚੁਪਹਿਰਾ ਕੱਟਦੀ ਨੂੰ। ਕਈ ਕਹਿੰਦੇ ਨੇ ਕਿ ਅਸੀਂ 4 ਚੁਪਹਿਰੇ ਕੱਟੇ, ਸਾਡਾ ਆਹ ਦੁੱਖ ਦੂਰ ਹੋ ਗਿਆ, ਅਸੀਂ 10 ਚੁਪਹਿਰਾ ਸਾਹਿਬ ਕੱਟੇ, ਸਾਡਾ ਆਹ ਦੁੱਖ ਦੂਰ ਹੋ ਗਿਆ। ਚਲੋ ਕਹਿੰਦੇ ਕਿ ਜਿਵੇਂ ਜਿਵੇਂ ਭਗਤੀ ਰਸਨਾ ਜਿੰਨੀ ਕੁ ਲਿਖੀ ਹੈ ਪਰਮਾਤਮਾ ਨੇ ਕਿ ਇੰਨੀ ਭਗਤੀ ਤੋਂ ਬਾਅਦ ਇਹ ਸਹੀ ਹੋ ਜਾਏਗਾ ਜਾਂ ਇੰਨੇ ਟਾਈਮ ਤੋਂ ਬਾਅਦ ਇਹ ਸਹੀ ਹੋ ਜਾਏਗਾ, ਇਹ ਉਸ ਪਰਮਾਤਮਾ ਦੀ ਮਰਜ਼ੀ ਹੈ। ਇਸ ਵਿੱਚ ਕੋਈ ਮਨੁੱਖ ਗਿਣਤੀ ਮਿਣਤੀ ਨਹੀਂ ਕਰ ਸਕਦਾ ਕਿ ਅੱਜ ਮੈਂ ਚੁਪਹਿਰਾ ਕੱਟਿਆ ਹੈ ਅਤੇ ਕੱਲ੍ਹ ਨੂੰ ਉਹ ਠੀਕ ਹੋ ਗਿਆ ਹੈ। ਇਹ ਉਸ ਰੱਬ ਦੀ ਮਰਜ਼ੀ ਹੈ। ਜਦੋਂ ਉਸ ਦੀ ਨਿਗਾਹ ਸਵੱਲੀ ਹੋਣੀ ਹੈ ਤਾਂ ਉਸ ਨੇ ਖੁਦ ਹੀ ਸਭ ਕੁਝ ਕਰ ਦੇਣਾ ਹੈ। ਬੰਦੇ ਨੂੰ ਕੁਛ ਕਰਨ ਦੀ ਲੋੜ ਵੀ ਨਹੀਂ ਪੈਂਦੀ, ਕਿਉਂਕਿ ਰੱਬ ਜੋ ਸਾਡਾ ਰੱਬ ਹੈ ਨਾ, ਉਹ ਸਭ ਕੁਛ ਕਰ ਸਕਦਾ ਹੈ। ਇਸ ਕਰਕੇ ਸਾਨੂੰ ਨਾ ਰੱਬ 'ਤੇ ਪੂਰਾ ਵਿਸ਼ਵਾਸ ਰੱਖਣਾ ਚਾਹੀਦਾ ਹੈ। 2 ਸਾਲ ਬੀਤ ਗਏ, ਤੀਜਾ ਸਾਲ ਵੀ ਕਹਿੰਦੇ ਬੀਤ ਗਿਆ, ਪਰ ਉਸ ਭਰਾ 'ਤੇ ਟਸ ਤੋਂ ਮਸ ਨਾ ਹੋਇਆ। ਕਹਿੰਦੇ ਅਚਾਨਕ ਇੱਕ ਦਿਨ ਰਾਤ ਨੂੰ ਉਹ ਬਹੁਤ ਜ਼ਿਆਦਾ ਦਾਰੂ ਪੀ ਕੇ ਰੱਜਿਆ ਸ਼ਰਾਬ ਦੇ ਨਾਲ, ਅਤੇ ਕਹਿੰਦੇ ਕਿ ਆ ਰਿਹਾ ਸੀ ਕਿਤੋਂ ਰਾਤ ਨੂੰ, ਕਹਿੰਦੇ ਕਿਸੇ ਚੀਜ਼ ਨਾਲ ਉਹਨਾਂ ਦੀ ਟੱਕਰ ਹੋ ਗਈ, ਉੱਥੇ ਹੀ ਪੂਰੀ ਰਾਤ ਪਿਆ ਰਿਹਾ। ਬਹੁਤ ਜ਼ਿਆਦਾ ਮਾੜੀ ਹਾਲਤ ਦੇ ਵਿੱਚ। ਕਹਿੰਦੇ ਜਦੋਂ ਘਰੇ ਲਿਆਂਦਾ, ਹੋਸਪਿਟਲ ਲੈ ਕੇ ਗਏ, ਦਵਾਈ ਦਾਰੂ ਕਰਵਾਈ, 10-15 ਦਿਨ ਮੰਜੇ 'ਤੇ ਪਿਆ ਰਿਹਾ। ਕਹਿੰਦੇ ਉਸ ਤੋਂ ਬਾਅਦ ਵੇਖੋ, ਉਸ ਨੂੰ ਉਸ ਤੋਂ ਬਾਅਦ ਵਿੱਚ ਅਕਲ ਆਈ ਵੀ ਮੈਂ ਇਹਨੂੰ ਹੁਣ ਛੱਡਣਾ ਹੈ। ਕਹਿੰਦੇ ਉਸਨੇ ਪ੍ਰਣ ਕਰ ਲਿਆ ਹੁਣ ਵੀ ਮੈਂ ਹੁਣ ਦਾਰੂ ਨਹੀਂ ਪੀਣੀ, ਚਾਹੇ ਕਿਉਂ ਨਾ ਮੈਂ ਮਰ ਜਾਵਾਂ। ਕਹਿੰਦੇ ਕਿ ਉਹਨਾਂ ਦੀ ਪਤਨੀ ਚਲੋ ਥੋੜ੍ਹੀ ਸਮਝਦਾਰ ਸੀ, ਸਮਝਦਾਰ ਹੀ ਬੰਦਾ ਹੁੰਦਾ ਹੈ ਜਿਹਨੇ ਇੰਨੀ ਸਹਿਣਸ਼ੀਲਤਾ ਰੱਖੀ। ਅਤੇ ਕਹਿੰਦੇ ਕਿ ਗੁਰਬਾਣੀ ਉਹਨਾਂ ਦੇ ਕੋਲ ਲਗਾ ਦੇਣੀ ਕਰਨੀ ਸਵੇਰੇ। ਚਲੋ ਹੁੰਦੀ ਤਾਂ ਸੀ ਰੋਜ਼ ਤਲਬ ਤਾਂ ਲੱਗਦੀ ਸੀ ਸ਼ਰਾਬ ਦੀ, ਬਹੁਤ ਮਾੜਾ ਹਾਲ ਹੋ ਗਿਆ ਸਰੀਰ ਦਾ, ਬਹੁਤ ਹੀ ਬੁਰਾ ਹਾਲ। ਪਰ ਉਹ ਕੀ ਕਰੇ ਵਿਚਾਰੀ, ਦਿਹਾੜੀ ਕਰਕੇ ਦਵਾਈ ਦਾਰੂ ਪੂਰੀ ਕਰਦੀ ਜਾਂ ਉਹਦੀ ਸ਼ਰਾਬ ਦੀ ਆਦਤ ਨੂੰ ਪੂਰਾ ਕਰਦੀ। ਹੌਲੀ ਹੌਲੀ ਚਲੋ ਦਵਾਈ ਦਾਰੂ ਕਰਵਾਈ, ਕਿਸੇ ਨਾ ਕਿਸੇ ਤਰ੍ਹਾਂ ਦਵਾਈਆਂ ਖਵਾ ਕੇ ਜਾਂ ਕਿਸੇ ਨਾ ਕਿਸੇ ਤਰ੍ਹਾਂ ਪਰਮਾਤਮਾ ਨੇ ਮਿਹਰ ਕੀਤੀ, ਸ਼ਰਾਬ ਉਹਨਾਂ ਦੀ ਛੱਡ ਹੋ ਗਈ। ਗੁਰਬਾਣੀ ਦਾ ਇਹੋ ਜਿਹਾ ਅਸਰ ਪਿਆ, ਰੋਜ਼ ਉਹਨਾਂ ਨੇ ਗੁਰਬਾਣੀ ਸੁਣਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਇਹੀ ਅਰਦਾਸ ਕਰਨੀ ਕਿ ਪਰਮਾਤਮਾ, ਮੈਂ ਬਹੁਤ ਬੁਰੇ ਕਰਮ ਕੀਤੇ ਨੇ, ਪਰ ਹੁਣ ਮੈਂ ਤੇਰੇ ਚਰਨਾਂ ਨਾਲ ਜੁੜਨਾ ਚਾਹੁੰਦਾ ਹਾਂ। ਰੋਜ਼ ਕਹਿੰਦੇ ਇਹੀ ਅਰਦਾਸ ਕਰਨੀ ਪਰਮਾਤਮਾ ਦੇ ਅੱਗੇ। ਕਹਿੰਦੇ ਕਿ ਹੁਣ ਉਹ ਗੁਰਸਿੱਖ ਬਣ ਗਏ ਨੇ। ਕਿਆ ਖੁਦਾ ਤੇਰੀ ਖੁਦਾਈ। ਦੇਖਿਆ ਨਾ ਕਿ ਪਰਮਾਤਮਾ, ਕਹਿੰਦੇ ਕਿ ਦੇਰ ਆਏ ਦਰੁਸਤ ਆਏ, ਕਦੇ ਤਾਂ ਕਦੇ ਪਰਮਾਤਮਾ ਜ਼ਰੂਰ ਹੀ ਸੁਣਦਾ ਹੈ। ਇਸ ਤਰ੍ਹਾਂ ਉਸ ਵੀਰ ਨੇ ਸ਼ਰਾਬ ਛੱਡ ਦਿੱਤੀ, ਨਾ ਹੀ ਕੋਈ ਦਵਾਈ ਖਾਧੀ, ਨਾ ਹੀ ਕੋਈ ਕੁਛ ਕੀਤਾ। ਕਈ ਕਹਿੰਦੇ ਕਿ ਮੈਂਟਲ ਅਸਾਈਨਮੈਂਟ ਭੇਜ ਦਿਓ, ਜਿੱਥੇ ਸ਼ਰਾਬ ਨੂੰ ਛੁਡਾਇਆ ਜਾਂਦਾ ਹੈ, ਸ਼ਰਾਬ ਦੇ ਕੇਂਦਰ 'ਚ ਭੇਜ ਦਿਓ। ਕਹਿੰਦੇ ਉੱਥੋਂ ਵੀ ਕੋਈ ਫਰਕ ਨਹੀਂ ਸੀ ਪਿਆ, ਪਰ ਪਰਮਾਤਮਾ ਦੀ ਜਦੋਂ ਨਿਗਾਹ ਸਵੱਲੀ ਹੋਈ, ਆਪੋ ਆਪੇ ਫਰਕ ਪੈ ਗਿਆ। ਪ੍ਰਭੂ ਸਭ ਦੇ ਕਾਜ ਸਵਾਰਦਾ ਹੈ। Waheguru ਮਿਹਰ ਕਰਨ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। Waheguru ਜੀ ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ।